ਯੂਨੀਵਰਸਿਟੀ ਬੰਦ ਦੀ ਕਾਲ ਵੀ ਦਿੱਤੀ ਗਈ, ਸੋ ਉਸ ਨੂੰ ਲੈ ਕੇ ਕੀ ਵਿਚਾਰ ਨੇ?
ਸਾਡੇ ਦੇਸ਼ ਦਾ ਭਵਿੱਖ ਜੇ ਧਰਨਿਆਂ ਤੇ ਬਹੂਗਾ ਤੇ ਬਹੁਤ ਸ਼ਰਮ ਵਾਲੀ ਗੱਲ ਆ। ਮਾਝਾ ਜਦੋਂ ਸ਼ਹਾਦਤਾਂ ਦੀ ਗੱਲ ਹੋਵੇ ਉਦੋਂ ਅਗਾੜੀ ਹੋਵੇ, ਜਦੋਂ ਕੋਈ ਮਾਰ ਪੈਂਦੀ ਉਦੋਂ ਅਗਾੜੀ ਹੋਵੇ, ਤੇ ਜਦੋਂ ਹੱਕਾਂ ਦੀ ਗੱਲ ਆਵੇ ਤੇ ਉਦੋਂ ਫਿਰ ਪਿੱਛੇ ਰਵੇ ਤੇ ਫਿਰ ਮਾੜੀ ਗੱਲ ਹੈ। ਅੱਜ ਧੱਕੇ ਨਾਲ ਹੀ ਉਹ ਕਾਨੂੰਨ, ਕਾਲੇ ਕਾਨੂੰਨ ਕਹਿ ਸਕਦਾ ਜਿਹੜਾ ਥੋਪੇ ਜਾਂਦੇ ਆ, ਉਹ ਬਹੁਤ ਮਾੜੀ ਗੱਲ ਹੈ। ਵੀਸੀ ਸਾਹਿਬ ਥੋੜਾ ਜਿਹਾ ਏਸੀ ਚੋਂ ਬਾਹਰ ਨਿਕਲ ਕੇ ਸਟੂਡੈਂਟਾਂ ਦੀ ਗੱਲ ਸੁਣੋ। ਰਾਜ ਭਾਗ ਬਹੁਤਾ ਲੰਮਾ ਸਮਾਂ ਨਹੀਂ ਰਹਿੰਦੇ। ਰਾਜ ਭਾਗ ਜਿਹੜੇ ਆ ਇਹ ਪ੍ਰਮਾਤਮਾ ਵੱਲੋਂ ਬਖਸ਼ੇ ਹੁੰਦੇ ਆ, ਪਰ ਜੇ ਆਪਣੀ ਹੀ ਪ੍ਰਜਾ ਨੂੰ ਤੰਗ ਕਰੀਏ ਤੇ ਫਿਰ ਬਹੁਤ ਮਾੜੀ ਗੱਲ ਆ। ਔਰ ਜਿਸ ਹਿਸਾਬ ਦੇ ਨਾਲ ਅੱਜ ਸਟੂਡੈਂਟ ਬੈਠੇ ਆ, ਨੌਂ ਦਿਨਾਂ ਤੋਂ ਵੀਰ ਬੈਠੇ ਭੁੱਖ ਹੜਤਾਲ ਤੇ।
ਦਿਨ ਪਹਿਲਾਂ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਪਹੁੰਚੇ ਸੀਗੇ, ਕੋਈ ਸਾਰ ਨਹੀਂ ਲਿੱਤੀ ਗਈ ਇੱਥੇ ਪਹੁੰਚ ਕੇ।
ਸਾਰ ਇਹਨਾਂ ਦੀ ਵੀ ਨਹੀਂ ਲੈਣੀ ਕਿਸੇ ਨੇ, ਰਹਿ ਗਿਆ ਡੇਢ ਦੋ ਸਾਲ, ਵੇਖਿਓ ਬਣਦਾ ਕੀ ਹੈ। ਇਹ ਥੋੜਾ ਵੀ ਤੁਹਾਨੂੰ ਲੋਕਾਂ ਨੇ ਜਿਨ੍ਹਾਂ ਨੇ ਚੁਣਿਆ ਵਾ ਤੇ ਉਹਨਾਂ ਨੂੰ ਤੁਸੀਂ ਪੁੱਛੋ ਹੀ ਨਾ ਆਣ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਅੱਜ ਨੌਂ ਦਿਨ ਹੋ ਗਏ ਹੈ, ਧਰਨਾ ਲਗਾਤਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੇਟ ਤੇ ਮੋਰਚਾਬੰਦੀ ਕੀਤੀ ਗਈ ਹੈ। ਦੱਸਦੇ ਕਿ ਹੁਣ ਵਿਦਿਆਰਥੀਆਂ ਵੱਲੋਂ ਪੰਜ ਅਗਸਤ ਦਿਨ ਸੋਮਵਾਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਦੇ ਦਿੱਤੀ ਗਈ ਹੈ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਪਾਸੇ U S S F ਵੱਲੋਂ ਮੋਰਚਾ ਸਾਂਭਿਆ ਗਿਆ ਤੇ ਦੂਜੇ ਗੇਟ ਤੇ ਸੱਥ ਜਥੇਬੰਦੀ ਵੱਲੋਂ ਮੋਰਚਾ ਸਾਂਭਿਆ ਗਿਆ, ਤੇ ਮੁੱਖ ਮੰਗਾਂ ਜੋ ਰੱਖੀਆਂ ਗਈਆਂ ਨੇ ਉਸ ਨੂੰ ਲੈ ਕੇ ਹੁਣ ਪੰਜ ਅਗਸਤ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਗਈ ਆ। ਫੀਸ ਦੇ ਵਿੱਚ ਜੋ ਪੰਜ ਪ੍ਰਤੀਸ਼ਤ ਤੱਕ ਵਾਧਾ ਕੀਤਾ ਗਿਆ ਅਤੇ ਜੋ ਪੇਂਡੂ ਸਰਹੱਦੀ ਇਲਾਕੇ ਦੇ ਜੋ ਰਿਜ਼ਰਵੇਸ਼ਨ ਕੋਟੇ ਸੀਗੇ ਉਸ ਨੂੰ ਬਹਾਲ ਕਰਨ ਦੀਆਂ ਮੰਗਾਂ ਕੀਤੀਆਂ ਗਈਆਂ ਨੇ। ਸੋ ਉਸ ਮੁੱਦੇ ਤੇ ਗੱਲ ਕਰਨਾ ਅੱਜ ਅੰਮ੍ਰਿਤਸਰ ਦੇ ਜੋ ਮੌਜੂਦਾ ਐਮਪੀ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਇੱਥੇ ਪਹੁੰਚੇ ਨੇ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ। ਮਾਤਾ ਜੀ ਵਿਦਿਆਰਥੀਆਂ ਨਾਲ ਬੈਠ ਕੇ ਉਹਨਾਂ ਦੇ ਮੁੱਦੇ ਦੀ ਜਿਹੜੀ ਗੱਲ ਹੈ ਉਹ ਕਰਦੇ ਪਏ ਨੇ, ਤਾਂ ਜੋ ਗੁਰਜੀਤ ਸਿੰਘ ਔਜਲਾ ਜਦੋਂ ਵੀ ਇੱਥੇ ਆਉਣ ਉਹਨਾਂ ਦੀ ਜਿਹੜੀ ਗੱਲ ਹੈ ਉਹ ਸੈਸ਼ਨ ਤੱਕ ਪਹੁੰਚਾਈ ਜਾਵੇ। ਉਹਨਾਂ ਦੇ ਨਾਲ ਪੰਜਾਬ ਕਾਂਗਰਸ ਓਬੀਸੀ ਪ੍ਰਧਾਨ ਸੋਨੂ ਜੰਡਿਆਲਾ ਵੀ ਪਹੁੰਚੇ ਨੇ। ਗੱਲਬਾਤ ਕਰਨ ਦੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜੋ ਮੁੱਦੇ ਇੱਥੇ ਵਿਦਿਆਰਥੀਆਂ ਦੇ ਨੇ, ਅੱਜ ਨੌਂ ਦਿਨ ਹੋ ਗਏ ਆ, ਸੱਤ ਜਥੇਬੰਦੀਆਂ ਦੇ ਤਿੰਨ ਵਿਦਿਆਰਥੀ ਭੁੱਖ ਹੜਤਾਲ ਤੇ ਨੇ। ਗੱਲਬਾਤ ਆਪਾਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਵਿਦਿਆਰਥੀਆਂ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਸਤਿਕਾਰਯੋਗ ਮਾਤਾ ਜੀ ਵੀ ਪਹੁੰਚੇ ਨੇ, ਨਾਲ ਪੰਜਾਬ ਕਾਂਗਰਸ ਓਬੀਸੀ ਪ੍ਰਧਾਨ ਸੋਨੂ ਜੰਡਿਆਲਾ ਮੌਜੂਦ ਨੇ। ਵੀਰ ਜੀ ਅੱਜ ਪਹੁੰਚੇ ਹੋ, ਨਾਲ ਔਜਲਾ ਸਾਹਿਬ ਦੇ ਮਾਤਾ ਜੀ ਪਹੁੰਚੇ ਨੇ ਇੱਥੇ। ਅੱਜ ਨੌਵਾਂ ਦਿਨ ਹੈ, ਸੰਘਰਸ਼ ਜਾਰੀ ਹੈ, ਸਾਂਝਾ ਮੋਰਚਾ ਇਸ ਯੂਨੀਵਰਸਿਟੀ 'ਚ ਲੱਗਾ ਹੈ। ਸੋਮਵਾਰ ਨੂੰ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਯੂਨੀਵਰਸਿਟੀ ਬੰਦ ਦੀ ਕਾਲ ਵੀ ਦਿੱਤੀ ਗਈ, ਸੋ ਉਸ ਨੂੰ ਲੈ ਕੇ ਕੀ ਵਿਚਾਰ ਨੇ?
ਬਿਲਕੁਲ ਨਾਲ ਆ ਜੀ। ਇਹ ਮਾਝੇ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਪਹਿਲੇ ਪਾਤਸ਼ਾਹ ਜਿਨ੍ਹਾਂ ਦੇ ਨਾਮ ਤੇ ਯੂਨੀਵਰਸਿਟੀ ਆ, ਔਰ ਸਟੂਡੈਂਟ ਜੇ ਇਦਾਂ ਧਰਨਿਆਂ ਤੇ ਬਹਿਣਗੇ, ਸਾਡੇ ਦੇਸ਼ ਦਾ ਭਵਿੱਖ ਜੇ ਧਰਨਿਆਂ ਤੇ ਬਹੂਗਾ ਤੇ ਬਹੁਤ ਸ਼ਰਮ ਵਾਲੀ ਗੱਲ ਆ। ਮਾਝਾ ਕੁਰਬਾਨੀਆਂ ਲਈ ਅਗਾੜੀ ਹੋਵੇ, ਮਾਝਾ ਜਦੋਂ ਸ਼ਹਾਦਤਾਂ ਦੀ ਗੱਲ ਹੋਵੇ ਉਦੋਂ ਅਗਾੜੀ ਹੋਵੇ, ਜਦੋਂ ਕੋਈ ਮਾਰ ਪੈਂਦੀ ਉਦੋਂ ਅਗਾੜੀ ਹੋਵੇ, ਤੇ ਜਦੋਂ ਹੱਕਾਂ ਦੀ ਗੱਲ ਆਵੇ ਤੇ ਉਦੋਂ ਫਿਰ ਪਿੱਛੇ ਰਵੇ ਤੇ ਫਿਰ ਮਾੜੀ ਗੱਲ ਹੈ। ਅੱਜ ਧੱਕੇ ਨਾਲ ਹੀ ਉਹ ਕਾਨੂੰਨ, ਕਾਲੇ ਕਾਨੂੰਨ ਕਹਿ ਸਕਦਾ, ਜਿਹੜਾ ਥੋਪੇ ਜਾਂਦੇ ਆ, ਉਹ ਬਹੁਤ ਮਾੜੀ ਗੱਲ ਹੈ। ਔਰ ਵੀਸੀ ਸਾਹਿਬ ਥੋੜਾ ਜਿਹਾ ਏਸੀ ਚੋਂ ਬਾਹਰ ਨਿਕਲ ਕੇ ਸਟੂਡੈਂਟਾਂ ਦੀ ਗੱਲ ਸੁਣੋ। ਰਾਜ ਭਾਗ ਬਹੁਤਾ ਲੰਮਾ ਸਮਾਂ ਨਹੀਂ ਰਹਿੰਦੇ। ਰਾਜ ਭਾਗ ਜਿਹੜੇ ਆ ਇਹ ਪ੍ਰਮਾਤਮਾ ਵੱਲੋਂ ਬਖਸ਼ੇ ਹੁੰਦੇ ਆ, ਪਰ ਜੇ ਆਪਣੀ ਹੀ ਪ੍ਰਜਾ ਨੂੰ ਤੰਗ ਕਰੀਏ ਤੇ ਫਿਰ ਬਹੁਤ ਮਾੜੀ ਗੱਲ ਆ। ਔਰ ਜਿਸ ਹਿਸਾਬ ਦੇ ਨਾਲ ਅੱਜ ਸਟੂਡੈਂਟ ਬੈਠੇ ਆ, ਨੌਂ ਦਿਨਾਂ ਤੋਂ ਵੀਰ ਬੈਠੇ ਭੁੱਖ ਹੜਤਾਲ ਤੇ, ਔਰ ਇਹ ਵੀ ਉਹ ਵੀ ਮਾਵਾਂ ਦੇ ਪੁੱਤ ਨੇ, ਤੇ ਇਸ ਕਰਕੇ ਪੰਜਾਬ ਜਿਹੜਾ ਇਹ ਤੇ ਹੈ ਹੀ ਕੁਰਬਾਨੀਆਂ ਵਾਲਾ, ਸੂਰਬੀਰ ਯੋਧਿਆਂ ਦਾ, ਔਰ ਮਾਝੇ ਦੀ ਧਰਤੀ ਤੇ ਇੱਕੋ ਇੱਕ ਯੂਨੀਵਰਸਿਟੀ ਆ, ਤੇ ਇਹ ਵਿਚਾਰੇ ਇੰਨੇ ਲੰਮੇ ਸਮੇਂ ਤੋਂ, ਹਫ਼ਤੇ ਤੋਂ ਜ਼ਿਆਦਾ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ ਇੱਥੇ, ਤੇ ਅੱਜ ਜਿਹੜਾ ਉਹਨਾਂ ਦੀਆਂ ਮੰਗਾਂ ਹੀ ਨਹੀਂ ਮੰਨੀਆਂ ਜਾ ਰਹੀਆਂ ਔਰ ਵੀਸੀ ਸਾਹਿਬ ਨੇ ਆਣ ਕੇ ਗੱਲ ਹੀ ਨਹੀਂ ਸੁਣਨਾ ਸਹੀ ਸਮਝਿਆ। ਔਰ ਜਿੱਥੇ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਅੱਜ ਪਤਾ ਲੱਗ ਗਿਆ ਨਾ ਕਿੱਦਾਂ ਆਮ ਲੋਕ ਹੀ ਵਿਚਾਰੇ ਬੈਠੇ ਧਰਨਿਆਂ ਤੇ।
ਕੁਝ ਦਿਨ ਪਹਿਲਾਂ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਪਹੁੰਚੇ ਸੀਗੇ, ਕੋਈ ਸਾਰ ਨਹੀਂ ਲਿੱਤੀ ਗਈ ਇੱਥੇ ਪਹੁੰਚ ਕੇ।
ਸਾਰ ਇਹਨਾਂ ਦੀ ਵੀ ਨਹੀਂ ਲੈਣੀ ਕਿਸੇ ਨੇ। ਰਹਿ ਗਿਆ ਡੇਢ ਦੋ ਸਾਲ, ਵੇਖਿਓ ਬਣਦਾ ਕੀ ਆ। ਗੱਲ ਇਹ ਆ ਵੀ ਤੁਸੀਂ ਇਹ ਥੋੜਾ ਵੀ ਤੁਹਾਨੂੰ ਲੋਕਾਂ ਨੇ ਜਿਨ੍ਹਾਂ ਨੇ ਚੁਣਿਆ ਵਾ ਤੇ ਉਹਨਾਂ ਨੂੰ ਤੁਸੀਂ ਪੁੱਛੋ ਹੀ ਨਾ ਆਣ ਕੇ। ਇਹ ਸਮਾਂ ਸਮਾਂ ਸਮਰਾਤੇ ਕੋਈ ਪਰਮਿਟ ਨਹੀਂ ਲੈ ਲਿਆ ਇਹਨਾਂ ਨੇ ਵੀ ਪਰਮਾਨੈਂਟ ਹੀ ਰਹਿਣਾ ਵਾ। ਇਹ ਥੋੜੇ ਸਮੇਂ ਦੀਆਂ ਹੁੰਦੀਆਂ ਰਾਜਨੀਤੀਆਂ, ਬਾਅਦ ਚੋਂ ਇਹ ਪਤਾ ਲੱਗ ਜਾਣਾ ਜਿੱਦਾਂ ਲੋਕਾਂ ਨੇ ਬੋਰੀਆ ਬਿਸਤਰ ਗੋਲ ਕਰਤਾ। ਇਹਨਾਂ ਦੀ ਆਣ ਕੇ ਮੰਗਾਂ ਮੰਨਣ। ਇਹਨਾਂ ਨੇ ਵਿਚਾਰਿਆਂ ਨੇ ਕੀ ਇਹਨਾਂ ਕੋਲ ਮੰਗ ਲਿਆ? ਜਾਇਜ਼ ਮੰਗਾਂ ਵਾ। ਇਹਨਾਂ ਇਹਨਾਂ ਉਹਨਾਂ ਨੂੰ ਫੀਸਾਂ ਲਾਈ ਜਾ ਰਹੇ, ਉਹਨਾਂ ਦਾ ਜਿਹੜਾ ਕੋਟਾ ਵਾ ਉਹ ਖਤਮ ਕਰੀ ਜਾ ਰਹੇ। ਇਹ ਤਾਨਾਸ਼ਾਹ ਰਵੱਈਆ ਕਹਿ ਸਕਦੇ ਇਹਨਾਂ ਨੂੰ।
ਕੀ ਕਾਰਨ ਸਮਝਦੇ ਹੋ ਜਿਸ ਤਰੀਕੇ ਨਾਲ ਧਰਨਾ ਜਾਰੀ ਹੈ, ਹੁਣ ਸੋਮਵਾਰ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਗਈ ਹੈ, ਸੋ ਉਸ ਨੂੰ ਲੈ ਕੇ ਕੀ ਐਕਸ਼ਨ ਦੇਖਦੇ ਹੋ ਵਿਦਿਆਰਥੀ?
ਮੈਂ ਤੇ ਨਾਲ ਆ ਜੀ, ਸਾਡੇ ਤੇ ਪਰਿਵਾਰ ਆ, ਸਾਡਾ ਪਰਿਵਾਰ ਆ, ਅਸੀਂ ਕਿਉਂ ਨਹੀਂ, ਅਸੀਂ ਸਾਰੇ ਗੁਰੂ ਨਗਰੀ ਇੱਕ ਆ। ਔਰ ਇੱਥੋਂ ਦੇ ਐਮਪੀ ਜਿਹੜੇ ਗੁਰਜੀਤ ਸਿੰਘ ਔਜਲਾ, ਉਹ ਇਹਨਾਂ ਦੇ ਨਾਲ ਨੇ, ਔਰ ਸਾਰੀ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਆ। ਅਸੀਂ ਜਿੱਥੇ ਆਵਾਜ਼ ਦੇਣਗੇ ਨਾਲ ਬਵਾਂਗੇ ਇਹਨਾਂ ਦੇ ਪਹਿਲਾਂ ਅਗਾੜੀ ਆ ਕੇ, ਕਿਉਂਕਿ ਇਹ ਥੋੜੀ ਗੱਲ ਆ ਤੁਸੀਂ ਬਾਨਾਈਆਂ ਕਰੋ ਤੇ ਇਹ ਤੁਸੀਂ ਜੋ ਤੁਹਾਡੇ ਦਿਲ ਚ ਆਉਂਦਾ ਤੁਸੀਂ ਥੋਪ ਦਿਓ, ਤੇ ਇਹ ਬਿਲਕੁਲ ਗਲਤ ਗੱਲ ਆ। ਇਦਾਂ ਦਾ ਨਹੀਂ ਹੋਣਾ ਚਾਹੀਦਾ। ਅੰਦਰ ਅੰਦਰ ਪਤਾ ਲੱਗਾ ਵੀ ਲਾਈਟ ਹੀ ਨਹੀਂ ਆਉਂਦੀ ਕਈ ਜਗ੍ਹਾ ਤੇ, ਵਿਚਾਰੇ ਉਦਾਂ ਹੀ ਬੱਚੇ ਪੜਨ ਡਏ, ਬਾਥਰੂਮਾਂ 'ਚ ਗੰਦਗੀ, ਪੀਣ ਵਾਲਾ ਪਾਣੀ ਦਾ ਬੁਰਾ ਹਾਲ ਆ, ਔਰ ਬਹੁਤ ਮੰਦਭਾਗੀ ਗੱਲ ਹੈ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਦਾਂ ਹੀ ਚੰਡੀਗੜ੍ਹ ਯੂਨੀਵਰਸਿਟੀ ਆ, ਉੱਥੇ ਵੀ ਓਬੀਸੀ ਦੇ ਹੱਕਾਂ ਨੂੰ ਲੈ ਕੇ ਜਿਹੜਾ ਧਰਨਾ ਲੱਗਾ ਵਾ।
ਬਿਲਕੁਲ, ਸਤਿਕਾਰਯੋਗ ਮਾਤਾ ਜੀ ਵੀ ਨਾਲ ਨੇ, ਗੱਲਬਾਤ ਕਰਦੇ। ਮਾਤਾ ਜੀ, ਬਹੁਤ ਬਹੁਤ ਸਵਾਗਤ on air ਤੇ। ਅੱਜ ਪਹੁੰਚੇ ਹੋ ਵਿਦਿਆਰਥੀਆਂ ਦੀ ਸਾਰ ਲਈ ਹੈ, ਨੌਂ ਦਿਨ ਹੋ ਗਏ ਲਗਾਤਾਰ ਭੁੱਖ ਹੜਤਾਲ ਜਾਰੀ ਹੈ, ਕਈ ਵਾਰ ਸਿਹਤਾਂ ਵੀ ਢਿੱਲੀਆਂ ਹੋਈਆਂ ਨੌਜਵਾਨਾਂ ਦੀ, ਜੇਕਰ ਕੋਈ ਜਾਨੀ ਨੁਕਸਾਨ ਹੋ ਜਾਏ ਕੌਣ ਜ਼ਿੰਮੇਦਾਰ ਹੈ?
ਇਸ ਕਹਿੰਦੇ ਹੁੰਦੇ ਉਜੜਿਆਂ ਬਾਗਾਂ ਦੇ ਗਾਲੜ ਪਟਵਾਰੀ, ਸਾਡੀ ਪੰਜਾਬ ਸਰਕਾਰ ਜ਼ਿੰਮੇਵਾਰ ਆ, ਸਾਡੀ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਆ, ਸਾਡਾ ਵੀਸੀ ਚਾਂਸਲਰ ਤੇ ਮੈਂ ਪਹਿਲਾਂ ਹੀ ਕਹਿ ਤਾ ਨਾ, ਇਹ ਜ਼ਿੰਮੇਵਾਰ ਨੇ। ਕੋਈ ਵੀ ਨਜਾਇਜ਼ ਮੰਗ ਇਹਨਾਂ ਨੇ ਨਹੀਂ ਉਠਾਈ, ਸਾਰੀਆਂ ਜਾਇਜ਼ ਆ ਤੇ ਮੈਂ ਪੂਰਨ ਹਮਾਇਤ ਵਿੱਚ ਹਾਂ ਕਿ ਪੂਰੀਆਂ ਹੋਣੀਆਂ ਚਾਹੀਦੀਆਂ। ਪੰਜਾਬ ਦੇ ਨਾਲ ਕੇਂਦਰ ਵੱਲੋਂ ਇੰਨਾ ਮਤਰੇਆ ਸਲੂਕ ਹੋ ਰਿਹਾ ਹੈ। ਸਾਡੇ ਤਰਤਾਲੀ ਖਿਡਾਰੀ ਹੈ, ਸਾਨੂੰ ਅਠੱਤਰ ਹਜ਼ਾਰ ਰੁਪਈਆ ਅਠੱਤਰ ਕਰੋੜ ਮਿਲਿਆ। ਯੂਪੀ ਤੇ ਗੁਜਰਾਤ ਦੇ ਪੰਜ ਪੰਜ ਸੱਤ ਸੱਤ ਦੇ ਪੰਜ ਪੰਜ ਸੌ ਕਰੋੜ ਰੁਪਈਆ ਸਾਡੇ ਤਰਤਾਲੀ ਵਿਦਿਆਰਥੀ ਕੀ ਅਠੱਤਰ ਕਰੋੜ ਨਾਲ ਸਰਵਾਈਵ ਕਰ ਪਾਉਣਗੇ?
ਮੁਸ਼ਕਲ।
ਕਿਉਂਕਿ ਮੋਦੀ ਸਰਕਾਰ ਨਹੀਂ ਚਾਹੁੰਦੀ ਪੰਜਾਬ ਨੂੰ ਜਿਉਂਦਾ ਵੇਖਣਾ। ਉਹ ਮਰਨ ਤੇ ਤੁੱਲੀ ਆ ਤੇ ਸਾਡਾ ਨਾਚਾ ਨਾਲ ਨੱਚਣ ਡਿਆ ਵੀ ਮਰਦੇ ਤੇ ਮਰਨ। ਉਹਦੀ ਮਾਂ ਨੇ ਐਡਾ ਐਡਾ ਸੋਨੇ ਦਾ ਚੁੰਡਾ ਪਾ ਲਿਆ, ਘਰ ਵਾਲੀ ਨਾਲ ਪੰਜਾਹ ਪੰਜਾਹ ਗੱਡੀਆਂ। ਪਹਿਲੋਂ ਕਹਿੰਦਾ ਹੁੰਦਾ ਸੀ ਇਹ ਸਿਕਿਉਰਿਟੀ ਕਲਚਰ ਕਿਹੜਾ ਹੋਇਆ, ਹੁਣ ਦੋ ਦੋ ਸੌ ਗੱਡੀਆਂ, ਬਾਰਾਂ ਸੌ ਸਮਥਿੰਗ ਇਹਦੇ ਗਾਰਡ ਨੇ।
ਹੂੰ ਬਿਲਕੁਲ। ਆਮ ਆਦਮੀ ਦੀ ਸਰਕਾਰ ਕਹਿੰਦੀ ਆਪਣੇ ਆਪ ਨੂੰ।
ਇਹ ਆਮ ਦੀ ਨਹੀਂ ਹੈ, ਖਾਸ ਆਦਮੀ ਦੀ ਵੀ ਨਹੀਂ ਹੈ, ਇਹ ਆਪਣੇ ਆਪ ਦੀ ਆ।
ਗੁਰੂ ਦੇ ਨਾਮ ਦੀ ਲਾਜ ਰੱਖ ਲੈਣਾ।
ਇਹ ਰੱਬ ਦੇ ਨਾਂ ਦੀ ਲਾਜ ਰੱਖ ਲੈਣ। ਗੁਰੂ ਨਾਨਕ ਯੂਨੀਵਰਸਿਟੀ ਮੈਂ ਵੇਖਿਆ ਬੁਰਾ ਹਾਲ ਆ। ਗੁਰੂ ਨਾਨਕ ਦੇਵ ਹਸਪੀਟਲ ਤੋਂ ਮੈਂ ਆ ਹੀ ਰਹੀ ਹਾਂ, ਇੰਨਾ ਗੰਦ ਆ ਵੀ ਤੁਸੀਂ ਦੋ ਦਿਨ ਉੱਥੇ ਰਹਿ ਲੋਗੇ ਨਾ ਤੇ ਬਿਮਾਰ ਪੈ ਜਾਓਗੇ।
ਗੁਰੂ ਨਾਨਕ ਪਾਤਸ਼ਾਹ ਦੇ ਨਾਮ ਤੇ ਹਸਪਤਾਲ ਵੀ ਆ, ਯੂਨੀਵਰਸਿਟੀਆਂ ਵੀ ਆ, ਇਹ ਅਜਿਹੇ ਹਾਲ ਕਿੱਦਾਂ ਦੇਖਦੇ ਹੋ? ਨਾਮ ਨੂੰ ਵੀ ਆਪਾਂ ਬਦਨਾਮ ਕਰ ਰਹੇ ਹਾਂ।
ਬਹੁਤ ਗੁੱਸਾ ਚੜ੍ਹਦਾ, ਬਹੁਤ ਗੁੱਸਾ ਚੜ੍ਹਦਾ। ਸਿਰਫ ਅਸੀਂ ਇੱਕ ਬੁਲਾਰੇ ਦੇ ਤੌਰ ਤੇ ਤੁਹਾਡੇ ਸਾਰੇ ਮੁੱਦੇ ਬੋਲ ਕੇ ਸੰਸਦ ਦੇ ਵਿੱਚ ਆਪਣੀ ਭੜਾਸ ਕੱਢ ਸਕਦੇ ਹਾਂ। ਬਾਕੀ ਸ਼ਰਮ ਆਉਣੀ ਚਾਹੀਦੀ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ। ਮੋਦੀ ਅਸਲ 'ਚ ਐਤਕੀ ਪੀ ਐਮ ਨਹੀਂ ਬਣਿਆ, ਇੱਕ ਸੌ ਛੱਬੀ ਸੀਟਾਂ ਤੇ ਹੇਰਾਫੇਰੀ ਕਰਕੇ। ਉਹਦਾ ਮੂੰਹ ਦਾ ਰੰਗ ਵੇਖੋ ਉੱਡਿਆ, ਪੀਲਾ ਪਿਆ।
ਬਿਲਕੁਲ।
ਉਹਨੂੰ ਪਤਾ ਮੇਰਾ ਝੂਠ ਆ ਤੇ ਝੂਠੇ ਦੇ ਪੈਰ ਨਹੀਂ।
ਇਸ ਵਾਰ ਜੋ ਬਜਟ ਪੇਸ਼ ਹੋਇਆ ਦੇਸ਼ ਦਾ, ਪੰਜਾਬ ਨੂੰ ਕੋਈ ਖਾਸ ਨਹੀਂ ਮਿਲਿਆ।
ਕੁਝ ਨਹੀਂ, ਕੁਝ ਨਹੀਂ।
ਬਿਲਕੁਲ।
ਮੈਂ ਨਿਖੇਧੀ ਕਰਦੀ ਇਸ ਬਜਟ ਜਿਹਦੇ 'ਚ ਸਾਡਾ ਭਵਿੱਖ ਰੋਲਣ ਡਿਆ, ਸਾਡੇ ਬੱਚੇ ਰੋਲਣ ਡੇ, ਉਹ ਕਾਹਦਾ ਬਜਟ ਆ? ਇਹਨਾਂ ਦੀ ਜੇ ਰਿਜ਼ਰਵੇਸ਼ਨ ਸੀਗੀ ਦਸ ਪਰਸੈਂਟ, ਉਹ ਬਹਾਲ ਕਿਉਂ ਨਹੀਂ ਰੱਖੀ? ਉਹਦੇ 'ਚ ਕਿਉਂ ਤੋੜ ਭੱਜ ਹੋਣ ਡਈ? ਕਿਉਂਕਿ ਅੱਗੇ ਬਾਰਡਰ ਏਰੀਆ ਜਾਂ ਰੂਰਲ ਏਰੀਆ ਅੱਗੇ ਹੀ ਪਛੜਿਆ। ਇਹ ਚਾਹੁੰਦੇ ਹੀ ਨਹੀਂ ਵੀ ਅਸੀਂ ਡਿਵੈਲਪ ਹੋਈਏ, ਕਿਉਂਕਿ ਜੇ ਐਜੂਕੇਸ਼ਨ ਨਹੀਂ ਹੈ, ਹੈਲਥ ਨਹੀਂ ਹੈ, ਤੇ ਅਸੀਂ ਹੋਏ ਤੇ ਨਾ ਹੋਏ ਇੱਕ ਬਰਾਬਰ।
ਸਿੱਖਿਆ ਮੰਤਰੀ ਵੀ ਪਹੁੰਚੇ ਸੀ ਕੁਝ ਦਿਨ ਪਹਿਲਾਂ ਇੱਥੇ, ਪਰ ਮਿਲੇ ਨਹੀਂ
ਹਰਜੋਤ ਬੈਂਸ ਵੀ ਆਏ ਸੀ ਕੁਝ ਦਿਨ ਪਹਿਲਾਂ,
ਸਿੱਖਿਆ ਸਿੱਖਿਆ ਮੰਤਰੀ ਨੇ ਕੀ ਕੀਤਾ ਆਣ ਕੇ ਫਿਰ?
ਇੱਥੇ ਕੋਈ ਪਹੁੰਚੇ ਨਹੀਂ ਵਿਦਿਆਰਥੀਆਂ ਕੋਲ।
ਕੋਈ ਮਿਲ ਕੇ ਨਹੀਂ ਗਏ ਇਹਨਾਂ ਨੂੰ।
ਉਹ ਤੇ ਇਹਨਾਂ ਨੂੰ ਮਿਲ ਕੇ ਨਹੀਂ ਗਏ। ਤੇ ਜੇ ਜਿਹੜਾ ਮੰਤਰੀ ਨਹੀਂ ਮਿਲ ਕੇ ਜਾਂਦਾ, ਅਫਸਰਸ਼ਾਹੀ ਦੇ ਨਾਲ ਤੁਰਦਾ ਹੈ, ਉਹ ਸਾਡਾ ਕੀ ਲੱਗਦਾ? ਉਹ ਲੋਕੀ, ਪੰਜਾਬ ਦੇ ਲੋਕ ਕੀ ਆਸ ਕਰਨਗੇ ਉਹਦੇ ਕੋਲ? ਕਿਉਂਕਿ ਉਹਦਾ ਤਾਂ ਕਲਚਰ ਵੇਖੋ ਨਾ, ਏਸੀ ਕਲਚਰ ਹੋ ਗਿਆ। ਇਹ ਵਿਚਾਰੇ ਗਰਮੀ 'ਚ ਬੈਠੇ ਆ ਭੁੱਖੇ ਤੇ ਨੰਗੇ।
ਇਹਨਾਂ ਦੇ ਟੈਂਟ ਵੀ ਉਤਾਰੇ ਗਏ ਜਦੋਂ ਹਰਜੋਤ ਬੈਂਸ ਜੀ ਉਹਨਾਂ ਨੇ ਆ ਰਹੇ, ਟੈਂਟ ਵੀ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਨਹੀਂ, ਟੈਂਟ ਨਹੀਂ ਲੱਥਣਗੇ ਜਿੰਨਾ ਚਿਰ ਇਹਨਾਂ ਦੀ ਮਰਜ਼ੀ ਨਾਲ।
ਔਜਲਾ ਸਾਹਿਬ ਜਦੋਂ ਆਉਣਗੇ, ਗੱਲਬਾਤ ਹੋਏਗੀ, ਸੈਸ਼ਨ 'ਚ ਮੁੱਦੇ ਰੱਖੇ ਜਾਣਗੇ ਇਹ ਵਾਲੇ।
ਬਿਲਕੁਲ ਰੱਖੇ ਜਾਣ।
ਇਹ ਟੋਟਲ ਨਾਲ ਆ ਔਜਲਾ,
ਟੋਟਲ ਅਸੀਂ ਉਹਦੇ ਨਾਲ ਆ, ਉਹ ਸਾਡੇ ਨਾਲ, ਕਿਉਂਕਿ ਉਹਦੀ ਗੈਰ ਹਾਜ਼ਰੀ 'ਚ ਅਸੀਂ
ਠੀਕ, ਧੰਨਵਾਦ।
ਪੂਰੀ ਕਾਂਗਰਸ ਪਾਰਟੀ ਨਾਲ ਆ ਇਹਨਾਂ ਦੇ।
ਕੰਮ ਕਰਦੇ ਆ, ਪੂਰੀ ਕਾਂਗਰਸ ਪਾਰਟੀ।
ਧੰਨਵਾਦ ਮਾਤਾ, ਧੰਨਵਾਦ। ਸੋ ਬਿਲਕੁਲ ਇਹ ਕਹਿ ਲਈਏ ਅੱਜ ਔਜਲਾ ਸਾਹਿਬ ਦੇ ਮਾਤਾ ਜੀ, ਸਤਿਕਾਰਯੋਗ ਮਾਤਾ ਜੀ ਅੱਜ ਪਹੁੰਚੇ ਨੇ, ਵਿਦਿਆਰਥੀਆਂ ਦੀ ਸਾਰ ਲਈ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਜੋ ਇਹ ਫੈਸਲੇ ਲਏ ਗਏ ਨੇ ਕਾਫੀ ਨਿੰਦਨਯੋਗ ਹੈਗੇ ਨੇ। ਉਸ ਨੂੰ ਲੈ ਕੇ ਜ਼ਰੂਰ ਜਦੋਂ MP ਗੁਰਜੀਤ ਸਿੰਘ ਔਜਲਾ ਪਹੁੰਚਣਗੇ, ਮਾਤਾ ਜੀ ਹੋਣੀ ਗੱਲਬਾਤ ਕਰਨਗੇ ਤਾਂ ਇਹ ਮੁੱਦੇ ਜ਼ਰੂਰ ਸੈਸ਼ਨ ਦੇ ਵਿੱਚ ਰੱਖੇ ਜਾਣਗੇ। ਤੇ ਅਜਿਹਾ ਵੀ ਕਿਹਾ ਗਿਆ ਆ ਕਿ ਪੂਰੀ ਪੰਜਾਬ ਕਾਂਗਰਸ ਜਿਹੜੀ ਆ ਉਹਨਾਂ ਦੇ ਨਾਲ ਖੜੀ ਆ, ਵਿਦਿਆਰਥੀਆਂ ਦੇ ਹਿੱਤ ਦੇ ਵਿੱਚ ਹੈਗੀ ਹੈ, ਜਿੱਥੇ ਲੋੜ ਪਏਗੀ ਨਾਲ ਕਰਾਂਗੇ। ਸੋਮਵਾਰ ਨੂੰ ਪੰਜ ਅਗਸਤ ਨੂੰ ਜਿਹੜੀ ਯੂਨੀਵਰਸਿਟੀ ਬੰਦ ਦੀ ਕਾਲ ਦੇ ਦਿੱਤੀ ਗਈ ਹੈ, ਸੋ ਉਸ ਨੂੰ ਲੈ ਕੇ ਜੋ ਸੋਨੂ ਜੰਡਿਆਲਾ ਹੈਗੇ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਸੋਮਵਾਰ ਆਪਾਂ ਆ ਕੇ ਇਸ ਮੁੜ ਧਰਨੇ ਦੇ ਵਿੱਚ ਜਿਹੜਾ ਸ਼ਮੂਲੀਅਤ ਕਰਾਂਗੇ। ਸੋ ਹੁਣ ਦੇਖਦੇ ਆ ਕਿ ਵੀਸੀ ਸਾਹਿਬ ਇਸ ਦੇ ਉੱਪਰ ਕੀ ਐਕਸ਼ਨ ਲੈਂਦੇ ਆ ਜਾਂ ਸੋਮਵਾਰ ਨੂੰ ਯੂਨੀਵਰਸਿਟੀ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਆ ਉਹ ਮੁਕੰਮਲ ਹੁੰਦੀ ਹੈ ਜਾਂ ਨਹੀਂ ਹੁੰਦੀ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।